ਦੋ ਹਜ਼ਾਰ ਬਾਰਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਆਏ, ਉਹਨਾਂ ਦੇ ਖੱਬੀ ਬਾਂਹ ਬਣ ਕੇ ਰਹੇ, ਉਹਨਾਂ ਦੇ ਸਾਥੀ। ਸੱਤਾ ਦੇ ਵਿੱਚ ਜਦੋਂ ਅਕਾਲੀ ਦਲ ਸੀ ਤਾਂ ਉਸ ਵਕਤ ਪੂਰਾ ਕਰਤਾ ਧਰਤਾ ਸੀ ਉਹ ਸੁਖਬੀਰ ਸਿੰਘ ਬਾਦਲ ਦੇ ਹਲਕੇ ਦੇ, ਸਾਰਾ ਕੰਮ ਕਾਰ ਦੇਖਦੇ ਸੀ। ਸੱਤਾ ਤੋਂ ਬਾਹਰ ਹੋਈ ਸਰਕਾਰ ਤਾਂ ਫਿਰ ਵੀ ਉਹ ਪਾਰਟੀ ਦੇ ਦਫ਼ਤਰ ਦੇ ਵਿੱਚ ਇੱਕ ਵੱਡੀ ਜ਼ਿੰਮੇਵਾਰੀ ਨਿਭਾਉਂਦੇ ਰਹੇ। ਲੇਕਿਨ ਲੋਕ ਸਭਾ ਚੋਣਾਂ ਤੋਂ ਬਾਅਦ ਉਹਨਾਂ ਵੱਲੋਂ ਪਾਰਟੀ ਦੇ ਪ੍ਰਤੀ, ਪਾਰਟੀ ਦੇ ਨਿਘਾਰ ਦੇ ਪ੍ਰਤੀ ਕੁਝ ਗੱਲਾਂ ਕਹੀਆਂ ਗਈਆਂ, ਜਿਸ ਨੂੰ ਕੁਝ ਅਕਾਲੀ ਲੀਡਰਾਂ ਨੇ ਬੀਜੇਪੀ ਦਾ ਏਜੰਟ ਕਹਿ ਦਿੱਤਾ, ਬੀਜੇਪੀ ਦਾ ਜਿਹੜਾ ਕਿ ਚਮਚਾ ਕਹਿ ਦਿੱਤਾ ਉਸ ਆਗੂ ਨੂੰ। ਸੋ ਉਸਨੇ ਅੱਜ ਆਪਣਾ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਛੇ ਸਵਾਲਾਂ ਦੇ ਉੱਤਰ ਦਿੱਤੇ ਨੇ ਕਿ ਮੈਂ ਕਿਸ ਤਰ੍ਹਾਂ ਬੀਜੇਪੀ ਦਾ ਏਜੰਟ ਹਾਂ। ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਜਦੋਂ ਮੈਂ ਕੰਮ ਕਰਦਾ ਸੀ ਤਾਂ ਅਕਾਲੀ ਦਲ ਲਈ ਦਿਨ ਰਾਤ ਮਿਹਨਤ ਕੀਤੀ ਏ, ਹੁਣ ਵੀ ਮੈਂ ਅਕਾਲੀ ਦਲ ਦੇ ਲਈ ਖੜ੍ਹਾ, ਲੇਕਿਨ ਮੈਨੂੰ ਬੀਜੇਪੀ ਵੱਲੋਂ ਜਿਹੜਾ ਕਿ ਕਿਹਾ ਜਾਣਾ ਕਿ ਬੀਜੇਪੀ ਦਾ ਏਜੰਟ ਏ, ਜਦੋਂ ਕਿ ਮੇਰਾ ਬੀਜੇਪੀ ਨਾਲ ਕੋਈ ਤਲੋ ਤਾਲੁਕ ਹੀ ਨਹੀਂ ਹੈ। ਸੋ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ ਜੋ ਗੱਲਬਾਤ ਕੀਤੀ, ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਹੋਰ ਅਕਾਲੀ ਲੀਡਰ ਨੇ ਜਿਨ੍ਹਾਂ ਵੱਲੋਂ ਉਹਨਾਂ ਦੇ ਉੱਪਰ ਵੱਡੇ ਇਲਜ਼ਾਮ ਲਾਏ ਜਾ ਰਹੇ ਨੇ, ਉਹਨਾਂ ਨੂੰ ਉਹਨਾਂ ਨੇ ਜਵਾਬ ਦਿੱਤਾ ਹੈ। ਉਹਨਾਂ ਨੇ ਛੇ ਗੱਲਾਂ ਕਹੀਆਂ ਨੇ। ਜੇਕਰ ਸੁਖਬੀਰ ਸਿੰਘ ਬਾਦਲ ਤੇ ਉਹ ਜਿਹੜੇ ਦੂਸਰੇ ਉਹਨਾਂ ਦੇ ਚਮਚੇ, ਉਹਨਾਂ ਨੇ ਕਿਹਾ ਕਿ ਜਿਹੜੇ ਗੱਲਾਂ ਕਰ ਰਹੇ ਨੇ, ਸੋ ਉਹਨਾਂ ਨੂੰ ਜਵਾਬ ਦਿੰਦੇ ਹੋਏ ਉਹਨਾਂ ਨੇ ਕੀ ਲਿਖਿਆ ਔਰ ਕਿਹੜੇ ਲੀਡਰ ਨੇ ਜਿਨ੍ਹਾਂ ਨੂੰ ਕਿਹਾ ਜਾ ਰਿਹਾ ਕਿ ਉਹ ਬੀਜੇਪੀ ਦੇ ਏਜੰਟ ਨੇ। ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। Shiromani Akali Dal ਦੇ ਵਿੱਚ ਜਦੋਂ ਦਾ ਬਵਾਲ ਖੜ੍ਹਾ ਹੋਇਆ ਹੋਇਆ, ਅਜੇ ਤੱਕ ਉਹ ਜਿਹੜਾ ਕਲੇਸ਼ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹੁਣ ਫਿਰ ਸੁਖਬੀਰ ਸਿੰਘ ਬਾਦਲ ਵਿਰੁੱਧ ਬਗਾਵਤ ਕਰਨ ਵਾਲੇ ਅਕਾਲੀ ਆਗੂ ਨੇ ਸੋਸ਼ਲ ਮੀਡੀਆ ਤੇ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ Shiromani Akali Dal ਦੇ ਕਈ ਲੀਡਰਾਂ ਵੱਲੋਂ ਉਹਨਾਂ ਤੇ ਲਗਾਏ ਜਾ ਰਹੇ ਇਲਜ਼ਾਮਾਂ ਨੂੰ ਝੂਠੇ ਅਤੇ ਬੇਬੁਨਿਆਦ ਦੱਸਿਆ ਹੈ। ਉਹਨਾਂ ਨੇ ਆਖਿਆ ਕਿ ਉਹ ਕਿਸੇ ਟਿਕਟ ਦੀ ਵਜ੍ਹਾ ਕਰਕੇ ਗੁੱਸੇ ਨਹੀਂ ਹੋਏ, ਇਹ ਗਲਤ ਪ੍ਰੋਪਗੈਂਡਾ ਜਿਹੜਾ ਫੈਲਾਇਆ ਜਾ ਰਿਹਾ ਹੈ ਮੇਰੇ ਪ੍ਰਤੀ। Sukhbir Badal ਵਿਰੁੱਧ ਬਗਾਵਤ ਕਰਨ ਵਾਲੇ ਵੱਡੇ ਸੀਨੀਅਰ ਅਕਾਲੀ ਆਗੂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸਾਂਝੀ ਕਰਦਿਆਂ ਲਿਖਿਆ ਕਿ ਪਿਛਲੇ ਕਈ ਦਿਨਾਂ ਤੋਂ ਉਹ ਆਪਣੀ ਪਤਨੀ ਦੇ ਇਲਾਜ ਲਈ ਹਸਪਤਾਲ ਦੇ ਵਿੱਚ ਹਾਜ਼ਰ ਨੇ, ਲੇਕਿਨ ਉਹਨਾਂ ਨੂੰ ਪਤਾ ਚੱਲਿਆ ਹੈ ਕਿ ਕੁਝ ਅਕਾਲੀ ਦਲ ਦੇ ਕਈ ਬੁਲਾਰੇ ਅਤੇ ਲੀਡਰ ਅਸਲ ਏਜੰਡੇ ਵਾਲੀ ਮੰਗ ਭੜਕਾਉਣ ਲਈ ਕਈ ਤਰ੍ਹਾਂ ਦੇ ਝੂਠੇ ਤੇ ਬੇਬੁਨਿਆਦ ਉਸ ਦੇ ਉੱਪਰ ਇਲਜ਼ਾਮ ਲਗਾ ਰਹੇ ਨੇ। ਸੋ ਉਹਨਾਂ ਸਵਾਲ ਲਿਖੇ ਨੇ ਔਰ ਸਵਾਲਾਂ ਦਾ ਉਹਨਾਂ ਨੇ ਜਵਾਬ ਦਿੱਤਾ ਹੈ, ਜੋ ਕਿ ਇੱਕ ਇੱਕ ਸਵਾਲ ਦਾ ਉਹਨਾਂ ਨੇ ਜਵਾਬ ਦਿੱਤਾ ਹੈ। ਤੁਹਾਨੂੰ ਇੱਕ ਇੱਕ ਸਵਾਲ ਦਾ ਜਵਾਬ ਦੱਸਦੇ ਹਾਂ।
ਉਹ ਕਹਿੰਦੇ ਨੇ ਕਿ ਅੱਜ ਪਾਰਟੀ ਦੇ ਵਿੱਚ ਜਿਹੜਾ ਕਿ ਕਿਸ ਤਰ੍ਹਾਂ ਦਾ ਨਿਗਾਰ ਆਇਆ ਹੈ, ਜੋ ਪਾਰਟੀ ਅੱਜ ਹਾਸ਼ੀਏ 'ਤੇ ਚਲੀ ਗਈ ਹੈ। ਸੋ ਉਹਨਾਂ ਨੇ ਪਾਰਟੀ ਨੂੰ ਲੈ ਕੇ ਬਹੁਤ ਸਖਤ ਮਿਹਨਤ ਕੀਤੀ ਹੈ। ਪਹਿਲਾ ਸਵਾਲ ਉਹਨਾਂ ਦਾ ਇਹ ਹੈ ਕਿ ਅੱਜ ਉਹਨੂੰ ਜਿਹੜੇ ਕੁਝ ਕੁਝ ਆਗੂ ਨੇ ਜਿਹੜੇ ਕਹਿ ਰਹੇ ਨੇ ਕਿ ਉਹ ਟਿਕਟ ਦੇ ਲਈ ਜਿਹੜਾ ਕਿ ਮੰਗ ਕਰ ਰਹੇ ਨੇ, ਟਿਕਟ ਉਹਨਾਂ ਨੂੰ ਜਿਹੜੀ ਚਾਹੀਦੀ ਹੈ, ਲੇਕਿਨ ਉਹਨਾਂ ਨੇ ਕਦੀ ਵੀ ਟਿਕਟ ਦੀ ਮੰਗ ਨਹੀਂ ਕੀਤੀ। ਉਹਨਾਂ ਨੇ ਪਟਿਆਲਾ ਦੀ ਟਿਕਟ ਨੂੰ ਨਹੀਂ ਮਿਲੀ ਤਾਂ ਗੁੱਸੇ ਹੋਇਆ, ਜੋ ਸਰਾਸਰ ਝੂਠ ਤੇ ਗਲਤ ਪ੍ਰਾਪੋਗੰਡਾ ਹੈ। ਦੂਸਰਾ ਸਵਾਲ ਉਹ ਕਹਿੰਦੇ ਨੇ ਕਿ ਉਹ ਨਵਾਂ ਸ਼ਹਿਰ ਮੰਗਦਾ ਸੀ। ਤੀਸਰਾ ਸਵਾਲ ਉਹ ਕਹਿੰਦੇ ਨੇ ਕਿ ਉਹਨਾਂ ਨੇ ਰਾਜਪੁਰਾ ਖੁਦ ਮੰਗ ਕੇ ਲਿਆ ਸੀ। ਚੌਥਾ ਸਵਾਲ ਉਹਨਾਂ ਦਾ ਹੈ, ਰਾਜ ਸਭਾ ਦੀ ਸੀਟ ਮੰਗਦਾ ਸੀ। ਪੰਜਵਾਂ ਸਵਾਲ ਹੈ, ਪਾਰਟੀ ਦਾ ਸਕੱਤਰ ਲੱਗਣਾ ਚਾਹੁੰਦਾ ਸੀ। ਛੇਵਾਂ ਤੇ ਆਖਰੀ ਸਵਾਲ ਉਹ ਕਹਿੰਦੇ ਨੇ ਕਿ ਉਹ ਆਪਣੇ ਵਿੱਚ ਕਲੀਅਰ ਨਹੀਂ ਹੈ ਕਿ ਕੀ ਕਰਨਾ ਚਾਹੁੰਦਾ ਸੀ। ਫਿਰ ਉਹਨਾਂ ਨੇ ਇਹਨਾਂ ਦੇ ਜਵਾਬ ਦਿੰਦਿਆਂ ਲਿਖਿਆ ਹੈ, ਪਹਿਲੇ ਸਵਾਲ ਦਾ ਉਹਨਾਂ ਜਵਾਬ ਦਿੱਤਾ ਹੈ ਕਿ ਨਵਾਂ ਸ਼ਹਿਰ ਤੋਂ ਦੋ ਹਜ਼ਾਰ ਗਿਆਰਾਂ ਵਿੱਚ ਜਦ ਸੁਖਬੀਰ ਸਿੰਘ ਬਾਦਲ ਨਾਲ ਉਹ ਆਇਆ ਸੀ ਤਾਂ ਪਹਿਲੇ ਦਿਨ ਉਹਨਾਂ ਨੇ ਮੰਗ ਕੀਤੀ ਸੀ, ਉਹਨਾਂ ਵਾਅਦਾ ਕੀਤਾ ਸੀ ਕਿ ਜੋ ਦੋ ਹਜ਼ਾਰ ਬਾਰਾਂ ਦੀਆਂ ਚੋਣਾਂ ਆਉਣਗੀਆਂ ਜਾਂ ਦੋ ਹਜ਼ਾਰ ਸਤਾਰਾਂ ਅਤੇ ਦੋ ਹਜ਼ਾਰ ਬਾਈ ਵਿੱਚ ਤੁਹਾਨੂੰ ਜਿਹੜਾ ਟਿਕਟ ਨਹੀਂ ਦਿੱਤੀ। ਜਦੋਂ ਪਹਿਲੀ ਵਾਰ ਉਹਨਾਂ ਨੇ ਕਿਹਾ ਸੀ ਤਾਂ ਉਦੋਂ ਉਹਨਾਂ ਨੇ ਦੋ ਹਜ਼ਾਰ ਬਾਰਾਂ ਵਿੱਚ ਲਾਰਾ ਲਾਇਆ ਸੀ ਕਿ ਤੁਹਾਨੂੰ ਦੋ ਹਜ਼ਾਰ ਬਾਰਾਂ ਵਿੱਚ ਟਿਕਟ ਦਿੱਤੀ ਜਾਵੇਗੀ ਨਵਾਂ ਸ਼ਹਿਰ ਦੀ, ਲੇਕਿਨ ਸੁਖਬੀਰ ਸਿੰਘ ਬਾਦਲ ਨੇ ਨਾ ਹੀ ਦੋ ਹਜ਼ਾਰ ਬਾਰਾਂ ਵਿੱਚ ਟਿਕਟ ਦਿੱਤੀ, ਨਾ ਹੀ ਦੋ ਹਜ਼ਾਰ ਸਤਾਰਾਂ ਵਿੱਚ ਦਿੱਤੀ ਤੇ ਨਾ ਹੀ ਦੋ ਹਜ਼ਾਰ ਬਾਈ ਵਿੱਚ ਦਿੱਤੀ। ਫਿਰ ਮੈਂ ਕਿਉਂ ਨਾਰਾਜ਼ ਹੋਇਆ? ਜੋ ਨਾ ਮੈਂ ਦੋ ਹਜ਼ਾਰ ਬਾਰਾਂ ਵਿੱਚ ਰੁੱਸਿਆ, ਨਾ ਮੈਂ ਦੋ ਹਜ਼ਾਰ ਸਤਾਰਾਂ ਵਿੱਚ ਰੁੱਸਿਆ ਤੇ ਨਾ ਹੀ ਮੈਂ ਦੋ ਹਜ਼ਾਰ ਬਾਈ ਵਿੱਚ ਜਦ ਬੀ ਐਸ ਪੀ ਨੂੰ ਦੇ ਦਿੱਤੀ ਉਸ ਵਕਤ ਵੀ ਮੈਂ ਨਹੀਂ ਰੁੱਸਿਆ। ਦੂਸਰੇ ਸਵਾਲ ਦਾ ਉਹਨਾਂ ਜਵਾਬ ਦਿੱਤਾ ਹੈ, ਰਾਜਪੁਰਾ ਬੀਜੇਪੀ ਕੋਲ ਰਹੀ ਸੀਟ ਮੈਂ ਕਦੇ ਵੀ ਨਹੀਂ ਮੰਗੀ ਸੀ। ਦੋ ਹਜ਼ਾਰ ਸਤਾਰਾਂ ਵਿੱਚ ਜਦ ਨਵਾਂ ਸ਼ਹਿਰ ਨਹੀਂ ਦਿੱਤੀ ਤਾਂ ਖੁਦ ਪ੍ਰਧਾਨ ਸਾਹਿਬ ਨੇ ਕਿਹਾ ਕਿ ਤੈਨੂੰ ਖਰੜ ਦੇ ਦਿੰਦਾ, ਪਰ ਖਰੜ ਗਿੱਲ ਸਾਹਿਬ ਗਿੱਲੋ ਕੋ ਵਾਲੇ ਨੂੰ ਕਿਵੇਂ ਦੋ ਘੰਟਿਆਂ ਦੇ ਵਿੱਚ ਦਿੱਤੀ, ਉਹ ਵੀ ਮੈਨੂੰ ਜਿਹੜਾ ਕਿ ਸਭ ਪਤਾ ਹੈ। ਫਿਰ ਮੋਹਾਲੀ ਦਾ ਕਹਿ ਦਿੱਤਾ ਤੇ ਮੈਂ ਸੁਨੇਹਾ ਲਾਏ, ਜਦ ਮੀਟਿੰਗ ਸ਼ੁਰੂ ਹੋਈ ਤਾਂ ਤਜਿੰਦਰਪਾਲ ਸਿੱਧੂ ਨੂੰ ਉਹ ਵੀ ਟਿਕਟ ਦੇ ਦਿੱਤੀ, ਪਰ ਮੈਂ ਚੁੱਪਚਾਪ ਕੰਮ ਕਰਨ ਲੱਗ ਪਿਆ, ਮੈਂ ਉਸ ਵਕਤ ਵੀ ਨਹੀਂ ਰੁੱਸਿਆ। ਤੀਸਰੇ ਸਵਾਲ ਦਾ ਉਹਨਾਂ ਜਵਾਬ ਦਿੱਤਾ ਹੈ, ਤੀਸਰੀ ਵਾਰ ਫਿਰ ਨਵਾਂ ਸ਼ਹਿਰ ਬੀ ਐਸ ਪੀ ਨੂੰ ਦਿੱਤਾ, ਹਾਲਾਂਕਿ ਬੀ ਐਸ ਪੀ ਪ੍ਰਧਾਨ ਆਪਣੇ ਲਈ ਬਲਾਚੌਰ ਦੀ ਸੀਟ ਮੰਗਦਾ ਸੀ ਤੇ ਉੱਥੇ ਬੀ ਐਸ ਪੀ ਨੂੰ ਵੋਟ ਵੀ ਵੱਧ ਪਈ ਸੀ ਨਵਾਂ ਸ਼ਹਿਰ ਨਾਲੋਂ, ਪਰ ਉਸ ਦੀ ਵੀ ਨਹੀਂ ਮੰਨੀ ਤੇ ਮੇਰਾ ਗਲਾ ਫਿਰ ਤੀਜੀ ਵਾਰ ਕੱਢ ਦਿੱਤਾ। ਮੈਂ ਫਿਰ ਵੀ ਰੁੱਸਿਆ ਨਹੀਂ ਤੇ ਸਹਿਮਤੀ ਦੇ ਦਿੱਤੀ ਤੇ ਫਿਰੋਜ਼ਪੁਰ ਜਾ ਕੇ ਮੈਂ ਪ੍ਰਧਾਨ ਜੀ ਦੇ ਹਲਕੇ ਵਿੱਚ ਕੰਮ ਕਰਨ ਲੱਗਾ। ਜਦੋਂ ਬੀ ਐਸ ਪੀ ਕੋਲ ਜਾਣ ਤੋਂ ਬਾਅਦ ਮੈਂ ਫਿਰੋਜ਼ਪੁਰ ਦੀ ਸੀਟ ਮੰਗੀ ਤਾਂ ਕੁਝ ਦਿਨਾਂ ਬਾਅਦ ਮਨਾ ਕਰਕੇ ਫਿਰ ਰਾਜਪੁਰਾ ਜਾਣ ਦਾ ਹੁਕਮ ਦੇ ਦਿੱਤਾ ਗਿਆ।
ਮੈਂ ਰੁੱਸਿਆ ਨਹੀਂ, ਪਾਰਟੀ ਦਾ ਹੁਕਮ ਮੰਨਿਆ ਤੇ ਮੈਂ ਰਾਜਪੁਰੇ ਚਲਾ ਗਿਆ। ਪਟਿਆਲਾ ਇਸ ਸ਼ਰਤ ਤੇ ਮੰਗ ਕੀਤੀ ਕਿ ਜੇਕਰ ਸੁਰਜੀਤ ਸਿੰਘ ਰੱਖੜਾ ਜਾਂ ਐਨ ਕੇ ਸ਼ਰਮਾ ਚੋਣ ਨਹੀਂ ਲੜਦੇ ਤਾਂ ਮੈਨੂੰ ਦੇ ਦਿਓ, ਮੈਂ ਸਭ ਤੋਂ ਵੱਧ ਮਿਹਨਤ ਕਰਾਂਗਾ ਤੇ ਪਟਿਆਲਾ ਲੋਕ ਸਭਾ ਹਲਕੇ ਦਾ ਕੋਆਰਡੀਨੇਟਰ ਤੌਰ ਤੇ ਕੰਮ ਕਰਦਿਆਂ ਹਰੇਕ ਸਕੱਤਰ ਪੱਧਰ ਤੇ, ਸਰਕਲ ਪੱਧਰ ਤੇ ਮੈਨੂੰ ਜਿਹੜਾ ਕਿ ਕੰਮ ਮੈਂ ਕਰ ਚੁੱਕਾ ਔਰ ਮੈਨੂੰ ਸਾਰੀ ਜਿਹੜੇ ਕਿ ਹਲਕੇ ਦੀ ਜਾਣਕਾਰੀ ਹੈ। ਪੀਪੀ ਵੇਲੇ ਵੀ ਮੈਂ ਸਾਰੇ ਪਿੰਡਾਂ 'ਚ ਪੰਤਾਲੀ ਪੰਤਾਲੀ ਮਿੰਟ ਹਰੇਕ ਪਿੰਡ ਪਿੰਡ ਵਿੱਚ ਜਾ ਕੇ ਜਿਹੜਾ ਪ੍ਰਚਾਰ ਕੀਤਾ ਸੀ ਤੇ ਬੋਲਿਆ ਸੀ, ਜਿਸ ਕਰਕੇ ਮੇਰੀ।